ਅੱਜ ਅਸੀਂ ਪਿੰਡ ਦਿਆਲਪੁਰਾ ਦੇ ਵਿੱਚ ਜੋ ਭੈਣ ਬਿੰਦਰਪਾਲ ਦਾ ਪੈਲੀ ਦਾ ਉੱਥੇ ਰੌਲਾ ਚੱਲਦਾ ਹੈਗਾ, ਬੇਸ਼ੱਕ ਪਿਛਲੇ ਸਾਲ ਇੱਥੋਂ ਦੇ ਇੱਕ ਲਗਾੜੇ ਨੇ ਕਣਕ ਜ਼ਰੂਰ ਵਾਹ ਗਿਆ ਸੀਗਾ ਉਹ ਧੋਖੇ ਦੇ ਨਾਲ, ਪਰ ਉਹਨੂੰ ਚੈਲੰਜ ਕੀਤਾ ਸੀ ਵੀ ਭਰਾਵਾ ਹੁਣ ਤੂੰ ਆਵਾਜ਼ ਆ ਜਾ, ਜੇ ਤੂੰ ਇਦੋਂ ਮੁੜ ਕੇ ਇਹੋ ਜਿਹੀ ਹਰਕਤ ਕਰੇਗਾ ਤਾਂ ਤੇਰਾ ਵੀ ਵਾਹਣ ਨਾਲ ਲੱਗਦਾ, ਫਿਰ ਅਸੀਂ ਉਦੋਂ ਤਿੰਨ ਗੁਣਾ ਵੱਧ ਵਾਹਾਂਗੇ। ਐਤਕੀ ਉਹ ਲਗਾੜਾ ਇੱਥੇ ਦੇਖਣ ਨੂੰ ਨਹੀਂ ਮਿਲਿਆ, ਉਦੋਂ ਦਾ ਆਪ ਦਾ ਵੀ ਖੇਤ ਛੱਡੀ ਬੈਠਾ ਹੈਗਾ। ਅੱਜ ਜਥੇਬੰਦੀ ਵੱਲੋਂ ਭੈਣ ਬਿੰਦਰਪਾਲ ਦਾ ਜਿਹੜਾ ਝੋਨਾ ਸੀਗਾ ਉਹ ਪੱਕ ਕੇ ਤਿਆਰ ਹੋ ਗਿਆ, ਉਹ ਵੱਢਣ ਦੇ ਲਈ ਗਏ ਐ। ਕਮੈਨ ਚੱਲੀ ਜਾਂਦੀ ਹੈ, ਸਾਡੇ ਕਿਸਾਨ ਵੀਰ ਵੱਡੀ ਗਿਣਤੀ ਚ ਆਏ ਐ, ਹਜੇ ਬਹੁਤ ਸਾਰੇ ਆ ਰਹੇ ਐ। ਕਿਸਾਨ ਬੀਬੀਆਂ ਵੀ ਪਹੁੰਚੀਆਂ, ਉਹ ਚਾਹ ਬਣਾ ਰਹੀਆਂ ਮੋਟਰ ਦੇ ਉੱਤੇ ਬੈਠੀਆਂ, ਉੱਥੇ ਕਾਫੀ ਗਿਣਤੀ ਚ ਆਈਆਂ ਭੈਣਾਂ। ਅੱਜ ਅਸੀਂ ਇਹ ਝੋਨਾ ਅੱਜ ਵੱਢ ਕੇ ਲੈ ਕੇ ਚੱਲੇ ਆਂ। ਉਸ ਤੋਂ ਬਾਅਦ ਆ ਪੰਜ ਚਾਰ ਦਿਨ ਤੇ ਵਾਹਣ ਇਹ ਬੱਤ ਆ ਜਾਊਗਾ, ਫਿਰ ਇਹ ਪਰਾਲੀ ਨੂੰ ਅੱਗ ਲਾ ਕੇ ਮਚਾ ਕੇ ਤੇ ਕਣਕ ਬੀਜ ਕੇ ਜਾਵਾਂਗੇ ਇੱਥੇ। ਤੇ ਉਹ ਲਗਾੜੇ ਨੂੰ ਦੱਸਦੇ ਆਂ ਵੀ ਐਤਕੀ ਤੂੰ ਭੁਲੇਖਾ ਨਾ ਮਨ ਚ ਕੱਢੀ, ਜੇ ਤੂੰ ਕਣਕ ਵਾਹੁਣੀ ਹੋਈ ਤਾਂ ਵਾਹ ਲਈ, ਐਤਕੀ ਤੇਰਾ ਅਸੀਂ ਉਧਾਰ ਮੋੜਨ ਦੇ ਲਈ ਤਿਆਰ ਬਰ ਤਿਆਰ ਆਏ ਆਂ, ਅਸੀਂ ਮਨ ਸਾਡਾ ਬਣਿਆ ਹੋਇਆ ਹੈ। ਜਥੇਬੰਦੀ ਨੇ ਸਾਨੂੰ ਕਿਹਾ ਵੀ ਐਤਕੀ ਦਾ ਉਧਾਰ ਮੋੜ ਦਿਓ, ਰੱਖਣਾ ਨਹੀਂਗਾ। ਇਸ ਲਈ ਅਸੀਂ ਅੱਜ ਜਿਹੜਾ ਇਹ ਝੋਨਾ ਵੱਢ ਕੇ ਲੈ ਚੱਲੇ ਆ ਤੇ ਪੰਜ ਚਾਰ ਦਿਨਾਂ ਦੇ ਵਿੱਚ ਇਹ ਜਦੋਂ ਵਾਹਣ ਆ ਹੁਣ ਥੋੜ੍ਹਾ ਜਿਹਾ ਗਿੱਲਾ ਹੈ, ਜੋ ਬੱਤ ਆ ਗਿਆ, ਇੱਥੇ ਕਣਕ ਬੀਜਾਂਗੇ।